ਕਿੰਨਾ ਗੰਦਾ ਹੋਇਆ ਕਵਰ। ਏਦਾਂ ਕਰਨੀ, ਇਹਨੂੰ ਲਾਹ ਦੇਣੀ ਆ। ਆਪੇ ਕੱਪੜੇ ਧੋਣ ਲੱਗੀ ਨਾ, ਇਹ ਵੀ ਧੋ ਦੂਗੀ। ਫਰਿੱਜ ਵੀ ਬੜੀ ਗੰਦੀ ਹੋਈ, ਸਾਫ਼ ਕਰਦਾ। ਹਾਏ ਹਾਏ, ਵੇਖ ਹਾਂ ਫਰਿੱਜ ਦਾ ਕੀ ਹਾਲ ਬਣਾਇਆ ਅੰਦਰੋਂ। ਸਾਰੀ ਫਰਿੱਜ ਗੰਦੀ ਕੀਤੀ ਆ। ਇਹ ਨਹੀਂ ਵੀ ਇਹਦੀ ਸਫਾਈ ਰੱਖ ਲਾਂ ਮੈਂ। ਇਹਨੂੰ ਕੀ ਆ, ਇਹਦੇ ਨੋਟ ਲੱਗੇ ਹੋਣ ਤੇ ਤਾਂ ਸਫਾਈ ਰੱਖੇ ਫਰਿੱਜ ਦੀ। ਬੁਰਾ ਹਾਲ ਕੀਤਾ ਫਰਿੱਜ ਦਾ ਅੰਦਰੋਂ ਵੀ। ਕੀ ਜੇ ਕੋਈ ਕਵੇ ਤੇ ਫੇਰ ਕਹਿਣਾ ਲੜਦੀ ਆ। ਦਿਮਾਗ ਹੀ ਖਰਾਬ ਆ। ਲੱਗਦਾ ਫੋਨ ਆ ਗਿਆ ਕਿਸੇ ਦਾ। ਕਿਹਦਾ? ਮਿੰਨੀ ਦਾ ਫੋਨ ਆਉਂਦੇ। ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ? ਹਾਂ, ਵਧੀਆ ਵਧੀਆ। ਕੁਛ ਨਹੀਂ, ਮੈਂ ਉਹ ਫਰਿੱਜ ਦਾ ਛਾਟ ਬੜਾ ਗੰਦਾ ਹੋਇਆ ਤੇ ਮੈਂ ਚੱਲ ਬਦਲ ਦਿੰਨੀ ਆ। ਹਾਂ, ਆਉਣਾ ਤੁਸੀਂ ਸਵੇਰੇ? ਠੀਕ ਹੈ, ਠੀਕ ਆ। ਕਿੰਨੇ ਕੁ ਵਜੇ? ਚੱਲ ਠੀਕ ਹੈ, ਕੋਈ ਨਹੀਂ, ਆ ਜਿਓ ਫਿਰ। ਆਹੋ ਆਹੋ, ਠੰਡੇ ਠੰਡੇ ਆ ਜੇ ਨਾ ਬੰਦਾ, ਬਾਅਦ ਚ ਧੁੱਪ ਬੜੀ ਚੜ ਜਾਂਦੀ। ਹਾਂ, ਆਹੋ ਆਹੋ। ਚੱਲ ਠੀਕ ਹੈ ਫਿਰ, ਮੈਂ ਕੰਮ ਕਰ ਲਾਂ, ਹੈਂ, ਬਾਅਦ ਚ ਕਰੂੰਗੀ। ਚੰਗਾ ਚੰਗਾ। ਦੀਦੀ, ਆਟਾ ਗੁੰਨਣ ਡਏ ਹੋ?
ਆਹੋ ਅਮਨ, ਮੈਂ ਕਿਹਾ ਚੱਲ ਗੁੰਨ ਹੀ ਛੱਡਦੀ ਆ, ਸ਼ਾਮਾਂ ਦਾ ਵੀ ਨਾਲੇ ਗੁੰਨ ਦਿੰਨੀ ਆ।
ਆਹੋ ਆਹੋ, ਤੇ ਉਹ ਨਾ ਮੇਰੀ ਭੈਣ ਦਾ ਫੋਨ ਆਇਆ ਸੀ, ਨਿੱਕੀ ਜਿਹੜੀ।
ਹਾਂਜੀ।
ਤੇ ਉਹ ਨਾ ਛੁੱਟੀਆਂ ਪਈਆਂ ਉਹਨਾਂ ਨੂੰ।
ਹਾਂ।
ਤੇ ਕਹਿਣ ਡਈ ਸੀ ਵੀ ਆਉਣਾ ਮੈਂ ਤੇਰੇ ਕੋਲ।
ਅੱਛਾ, ਤੇ ਕੋਈ ਗੱਲ ਨਹੀਂ, ਆ ਜਾਣ, ਫਿਰ ਕੀ ਆ।
ਆਹੋ, ਕੱਲ ਭਾਵੇਂ ਸਵੇਰੇ ਆਏ।
ਅੱਛਾ।
ਤੇ ਰਵੇਗੀ ਕਿ ਚਾਰ ਕੁ ਦਿਨ।
ਠੀਕ ਠੀਕ ਆ।
ਕਹਿਣ ਡਈ ਚੱਲ ਹੁਣ ਕੁੜੀ ਨੂੰ ਵੀ ਛੁੱਟੀਆਂ ਵਾ, ਤੇ ਇਹ ਵੀ ਕਹਿਣ ਡਈ ਮਾਸੀ ਕੋ ਜਾਣਾ ਵਾ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਨਿਆਣਿਆਂ ਨੂੰ ਚਾਅ ਹੁੰਦਾ ਨਾਲੇ ਛੁੱਟੀਆਂ ਵਿੱਚ, ਹਨਾ।
ਚਾਅ। ਤੇ ਆਉਣਾ ਵੀ ਉਹਨੇ ਬੜੀ ਦੇਰ ਬਾਅਦ ਹੈ।
ਹਾਂ।
ਤੁਸੀਂ ਜਾਣਾ ਤੇ ਨਹੀਂ ਕੱਲ ਕਿਤੇ?
ਨਹੀਂ ਨਹੀਂ ਅਮਨ, ਦੱਸ ਘਰ ਪ੍ਰਾਹੁਣੇ ਆਉਣ ਡੇ ਤੇ ਮੈਂ ਕਿੱਥੇ ਜਾਣਾ ਵਾ? ਜੇ ਜਾਣਾ ਵੀ ਹੋਏਗਾ ਤੇ ਕੋਈ ਨਹੀਂ, ਅਸੀਂ ਅੱਗੋਂ ਪਿੱਛੋਂ ਚੱਲ ਜਾਂਗੇ।
ਆਹੋ, ਤਾਂ ਹੀ ਮੈਂ ਕਹਿਣ ਡਈ ਵੀ ਚੱਲ ਕਿਤੇ ਜਾਇਓ ਨਾ, ਹਨਾ, ਚਾਹ ਪਾਣੀ ਦਾ ਲਾਗੂ ਕਰ ਦਿਓ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਮੈਂ ਘਰੇ ਹੀ, ਮੈਂ ਕਿੱਥੇ ਜਾਣਾ ਦੱਸ।
ਆਹੋ ਆਹੋ। ਚੱਲ ਗੁੰਨ ਲਓ ਫਿਰ ਆਟਾ ਤੁਸੀਂ, ਹਨਾ।
ਹੂੰ।
ਇਹਨੂੰ ਵੀ ਨਾ ਚਲਦੀ ਚਲਦੀ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ। ਇਹ ਵੀ ਮੂਡ ਦੀ ਆ, ਕਦੀ ਚੱਲ ਪੈਂਦੀ ਆ, ਕਦੀ ਨਹੀਂ ਚੱਲਦੀ। ਕੀ ਕਰਾਂ, ਲੱਗਦਾ ਹੱਥ ਨਾਲ ਹੀ ਧੋਣੇ ਪੈਣੇ ਆ। ਚੱਲ ਮਨਾ, ਕੱਢ ਹੀ ਲੈਨੀ ਆ।
ਦੀਦੀ, ਆ ਵੀ ਧੋ ਦਿਓ ਸ਼ਾਰਟ ਫਰਿੱਜ ਦਾ, ਕਿੰਨਾ ਗੰਦਾ ਹੋਇਆ ਵੇਖੋ, ਪਤਾ ਨਹੀਂ ਕਦੋਂ ਦਾ ਧੋਤਾ ਤੁਸੀਂ।
ਅਮਨ, ਇਹ ਤੇ ਹਜੇ ਮੈਂ 4 ਕੁ ਦਿਨ ਹੋਏ ਹੀ ਧੋਤਾ ਇਹਨੂੰ।
ਤੇ ਦੀਦੀ, ਆ ਵੇਖੋ ਗੰਦਾ ਕਿੰਨਾ, ਤੁਹਾਡੇ ਸਾਹਮਣੇ ਹੀ ਆ। ਆ ਵੇਖੋ ਕਿੰਨਾ ਗੰਦਾ ਹੋਇਆ।
ਚੱਲ ਕੋਈ ਨਹੀਂ, ਮੈਂ ਧੋ ਦਿੰਨੀ ਫੇਰ। ਲੈ ਵੀ ਇਹਦਾ ਵੀ ਨਹੀਂ ਕੋਈ ਸਮਝ ਆਉਂਦੀ। ਹੱਥ ਨਾਲ ਤਾਂ ਕੱਪੜੇ ਧੋਣੇ ਕਿਤੇ ਸੌਖੇ ਆ? ਇਹਨੇ ਤਾਂ ਮੈਨੂੰ ਹੀ ਮਸ਼ੀਨ ਸਮਝਿਆ ਆ।
ਪੂਜਾ।
ਹਾਂਜੀ।
ਕੱਪੜੇ ਹੱਥ ਨਾਲ ਧੋਣੇ, ਮਸ਼ੀਨ ਨੂੰ ਗੱਲ ਵਾ, ਮਸ਼ੀਨ ਨਾਲ ਧੋ ਲਾ ਹਾਂ।
ਮਸ਼ੀਨ ਨਾਲ ਕੀ ਧੋਣੇ ਆ? ਤੁਹਾਨੂੰ ਪਤਾ ਤੇ ਹੈਗਾ ਆ, ਇਹ ਕਦੀ ਚੱਲ ਪੈਂਦੀ ਆ, ਕਦੀ ਚੱਲਦੀ ਨਹੀਂ ਆ। ਇਹ ਨਾ ਠੀਕ ਕਰਾਉਣ ਵਾਲੀ ਹੋਈ ਆ ਤੇ ਮੈਂ ਤੁਹਾਨੂੰ ਅੱਗੇ ਸਗੋਂ ਕਹਿਣਾ ਸੀ ਵੀ ਅਸੀਂ ਜੇ ਮਸ਼ੀਨ ਨਵੀਂ ਲੈ ਲਈਏ ਤੇ।
ਯਾਰ, ਨਵੀਂ ਕਾਹਲੀ ਲੈਣੀ ਆ? ਉਹ ਅਮਨ ਕੋ ਹੈਗੀ ਆ, ਉਹਨੇ ਮੈਂ ਜੱਸ ਨੂੰ ਕਹਿ ਦਿੰਦਾ ਧੋਣ ਦੇ ਦਿੰਦੇ, ਫਿਰ ਕਿਹੜੀ ਗੱਲ ਵਾ?
ਅਮਨ ਕੋ ਜਿਹੜੀ ਹੈਗੀ ਆ ਨਾ, ਉਹ ਸਿਰਫ ਇੱਕ ਸ਼ੋ ਪੀਸ ਚ ਰੱਖੀ ਆ, ਠੀਕ ਆ? ਉਹਨੇ ਤੇ ਆਪਣੀ ਮਸ਼ੀਨ ਰੱਖੀ ਸਾਂਭ ਕੇ, ਉਹਨੂੰ ਨਹੀਂ ਪਤਾ ਹੈਗਾ ਵੀ ਮਸ਼ੀਨ ਖਰਾਬ ਆ। ਲਿਆ ਲਿਆਣ ਕੇ ਕੱਪੜੇ ਤੇ ਮੇਰੇ ਅੱਗੇ ਸੁੱਟੀ ਜਾਂਦੀ ਆ ਉਹ ਸਹਿਜੇ ਨਾਲ।
ਚੱਲ ਕੋਈ ਗੱਲ ਨਹੀਂ ਯਾਰ, ਮੈਂ ਜੱਸ ਨੂੰ ਕਹਿ ਦਿੰਦਾ ਧੋ ਦੇਣੇ ਉਹਨੇ, ਉਹ ਕਿਹੜਾ ਘਾਹ ਚੱਲੀ ਆ?
ਘਾਸ ਨਹੀਂ ਚੱਲੀ ਹੈਗੀ, ਪਰ ਉਹਨਾਂ ਨੇ ਦੇਣੀ ਨਹੀਂ ਹੈਗੀ ਉਹ।
ਉਹ ਚੱਲ ਮੈਂ ਕਹਿ ਦਿੰਦਾ ਜੱਸ ਨੂੰ।
ਕਹਿਣ ਨਾਲੋਂ ਚੰਗਾ ਆ ਵੀ ਅਸੀਂ ਆਪਣਾ ਨਵੀਂ ਬਣਾ ਲਈਏ।
ਜੱਸ ਨੂੰ ਕਹਿ ਦਿੰਦਾ ਦੇਣ ਦੇ ਧੋਣ ਲਈ 10 ਮਿੰਟ, ਫਿਰ ਕੀ ਹੋ ਚੱਲਿਆ ਵਾ?
ਜੱਸ ਨੇ ਤੇ ਮੰਨ ਹੀ ਜਾਣਾ ਵਾ, ਉਹਨੇ ਤੇ ਨਹੀਂ ਕੁਛ ਕਹਿਣਾ, ਪਰ ਉਹਦੀ ਨਾਲ ਦੀ ਨੇ ਕਦੀ ਵੀ ਨਹੀਂ ਹਾਮੀ ਭਰਨੀ। ਮੈਂ ਤੇ ਬਥੇਰਾ ਵੇਖ ਲਿਆ ਵਾ, ਤੁਸੀਂ ਵੀ ਇੱਕ ਵਾਰੀ ਕਹਿ ਕੇ ਵੇਖ ਲਓ, ਹੋ ਸਕਦਾ ਤੁਹਾਡੀ ਮੰਨ ਲੇ।
ਉਹ ਕੋਈ ਗੱਲ ਨਹੀਂ ਯਾਰ, ਮੈਂ ਕਹਿ ਦਿੰਦਾ ਫਿਰ ਵੀ।
ਵੈਸੇ ਤੇ ਮੈਂ ਸੋਚਣ ਡਈ ਸੀ ਵੀ ਤੁਸੀਂ ਨਾ ਹੀ ਕਹੋ ਤੇ ਚੰਗਾ ਵਾ, ਗੱਲਾਂ ਹੀ ਸੁਣਨੀਆਂ ਵਾਧੂ ਦੀਆਂ। ਮੈਂ ਇੰਨੇ ਕੁ ਕੱਪੜੇ ਕੋਈ ਨਹੀਂ ਹੱਥ ਨਾਲ ਹੀ ਧੋ ਲੈਣੇ ਆ।
ਪੂਜਾ ਕੇ ਘਰ ਦਾ ਕਿੱਦਾਂ ਪਤਾ ਲੱਗੂਗਾ? ਇੱਥੇ ਤੇ ਕੋਈ ਦਿਸਣ ਵੀ ਨਹੀਂ ਡਿਆ। ਹੋਰ ਬੇਟੇ।
ਹਾਂਜੀ।
ਮੂੜਾਂ ਤੋਂ ਕੁੜੀ ਵਿਆਹੀ ਪੂਜਾ, ਪੂਜਾ ਨਾਂ ਉਹਦਾ।
ਹਾਂਜੀ, ਹਾਂਜੀ।
ਘਰ
ਆਹੋ ਗੇਟ ਜਿਹਾ ਜਿੱਥੇ ਮੋਟਰਸਾਈਕਲ।
ਇਹੋ ਹੀ ਆ?
ਹਾਂਜੀ।
ਆਵਾਜ਼ ਮਾਰ ਦੇਗਾ?
ਚੱਲ ਜਾਓ, ਘਰੇ ਨੇ।
ਪੂਜਾ, ਪੂਜਾ।
ਹਾਂਜੀ, ਆ ਜਾਓ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪੂਜਾ ਕੇ ਘਰ ਹੀ ਹੈ ਨਾ?
ਹਾਂਜੀ ਹਾਂਜੀ, ਆ ਜਾਓ।
ਬਾਹਰੋਂ ਬੇਟੇ ਨੂੰ ਪੁੱਛ ਕੇ ਆਈ ਮੈਂ, ਦੱਸਿਆ ਤੇ ਉਹਨੇ। ਗਈ ਕਿਤੇ ਪੂਜਾ?
ਉਹ ਆਂਟੀ ਕੱਪੜੇ ਧੋਣ ਡੇ ਜੇ, ਬਹਿ ਜਾਓ ਤੁਸੀਂ, ਮੈਂ ਬੁਲਾ ਕੇ ਲਿਆਉਣੀ।
ਠੀਕ ਹੈ।
ਹਾਂਜੀ, ਬਹਿ ਜਾਓ।
ਬੈਠੇ ਬੈਠੇ।
ਇੱਥੇ ਬਹਿ ਜਾਓ।
ਨਹੀਂ।
ਘਰ ਬਾਰ ਤੇ ਸੋਹਣਾ ਬਣਾਇਆ ਪੂਜਾ ਨੇ। ਇਹ ਉਹਦੀ ਦਰਾਣੀ ਹੋਣੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੂਜਾ।
ਹੋਰ ਸੁਣਾਓ, ਠੀਕ ਠਾਕ ਜੇ?
ਬੜੀ ਮੁਸ਼ਕਲ ਘਰ ਲੱਭਾ ਤੇਰਾ।
ਤੇ ਤੁਸੀਂ ਫੋਨ ਕਰ ਦਿੰਦੇ ਆਉਣ ਤੋਂ ਪਹਿਲਾਂ।
ਗਰਮੀ ਬਹੁਤ ਹੀ, ਮੈਂ ਬੜੀ ਮੁਸ਼ਕਲ ਪਹੁੰਚੀ ਇੱਥੇ।
ਚਲ ਕੋਈ ਨਹੀਂ, ਬਹਿ ਜਾਓ।
ਮੈਂ ਆਖਣੀ
ਜਾ ਅਮਨ ਬਾਬੂ, ਪਾਣੀ ਲਿਆ ਦੇ।
ਲਿਆਉਣੀ, ਬਹਿ ਤੁਸੀਂ।
ਮੈਂ ਕਿਹਾ ਪੂਜਾ ਜਵਾਬ ਦੇ ਮਿਲਣਿਆ ਨਹੀਂ ਘਰ।
ਨਹੀਂ ਨਹੀਂ, ਮਿਲਣਾ ਕਿਉਂ ਨਹੀਂ, ਦੱਸ। ਤੁਸੀਂ ਫੋਨ ਕਰ ਲੈਂਦੇ ਮੈਨੂੰ ਆਉਣ ਤੋਂ ਪਹਿਲਾਂ।
ਫੋਨ ਮੇਰੇ ਨਿਕਲ ਗਿਆ, ਉਹ ਸਿਮ ਬਦਲੀ ਸੀ।
ਅੱਛਾ।
ਤੇ ਵਿੱਚੋਂ ਨਿਕਲ ਗਿਆ, ਡਿਲੀਟ ਹੋ ਗਿਆ ਨੰਬਰ।
ਅੱਛਾ।
ਕਿੰਨੇ ਨੰਬਰ ਡਿਲੀਟ ਹੋ ਗਏ, ਹੁਣ ਸਾਰੇ ਸੇਵ ਕਰਨ ਡਈ ਦੁਬਾਰਾ।
ਠੀਕ ਆ, ਠੀਕ ਆ। ਹੋਰ ਘਰ ਸਾਰੇ ਠੀਕ ਠਾਕ ਨੇ?
ਹਾਂ, ਠੀਕ।
ਉਧਰ ਚਾਚੀ ਹੋਣੇ ਗੁਆਂਢੀ ਠੀਕ ਆ?
ਉਹ ਵੀ ਠੀਕ ਆ, ਵਧੀਆ।
ਚਲੋ ਠੀਕ ਹੀ ਚਾਹੀਦੇ।
ਮੈਂ ਤੇ ਬੜੀ ਮੁਸ਼ਕਲ ਨਾਲ ਪਹੁੰਚੀ ਇੱਥੇ।
ਹਲੋ ਆਂਟੀ, ਪਾਣੀ ਪੀ ਲਓ। ਆਂਟੀ ਲੱਗਦਾ ਦੂਰੋਂ ਆਏ।
ਆਂਟੀ ਮੇਰੇ ਪਿੰਡੋਂ ਆ, ਉੱਥੋਂ ਗੁਆਂਢੀ, ਚਾਚੀ ਹੋਣਾ ਦੇ ਘਰ ਦੇ ਲਾਗੇ ਇਹਨਾਂ ਦਾ ਘਰ ਵੀ।
ਅੱਛਾ ਅੱਛਾ।
ਹਾਂ, ਜਾ ਅਮਨ, ਚਾਹ ਹੀ ਬਣਾ ਲਾ ਘੁੱਟ ਘੁੱਟ।
ਹਾਂ, ਲਿਆਉਣੀ ਦੀਦੀ ਮੈਂ।
ਲੈ ਜਾਓ ਗਲਾਸ।
ਆ ਲੈ ਜਾ ਬੂ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਆਂਟੀ ਜੀ, ਜਿਹੜੀ ਵੀ ਗੱਲ ਕਰਨੀ ਆ ਨਾ, ਮੇਰੀ ਦਰਾਣੀ ਦੇ ਸਾਹਮਣੇ ਨਾ ਕਰਿਓ। ਤੁਸੀਂ 2 ਮਿੰਟ ਖਲੋ ਜਾਓ, ਮੈਂ ਨਾ ਇਹਨੂੰ ਕਿਤੇ ਨਾ ਕਿਤੇ ਭੇਜ ਕੇ ਆਉਣੀ ਆ, ਫੇਰ ਕਰ ਲਿਓ ਜਿੱਦਾਂ ਮਰਜ਼ੀ।
ਠੀਕ ਆ।
ਅਮਨ।
ਹਾਂਜੀ ਦੀਦੀ।
ਮੇਰੀ ਗੱਲ ਸੁਣ, ਮੈਂ ਤੈਨੂੰ ਕਹਿਣਾ ਸੀ ਵੀ ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਆਉਣਾ ਵਾ, ਤੇ ਚਾਹ ਨਾ ਕੁਛ ਖਾਣ ਨੂੰ ਵੀ ਨਹੀਂ ਹੈਗਾ ਘਰ। ਜਾ ਇਦਾਂ ਕਰ, ਉਹ ਗੁਰਪਾਲ ਦੀ ਮੰਮੀ ਕੋਲ ਇੱਕ ਬਿਸਕੁਟਾਂ ਦਾ ਪੈਕਟ ਹੀ ਫੜ ਲਿਆ।
ਦੀਦੀ, ਕੋਈ ਖਾਸ ਆ?
ਖਾਸ ਅੜੀਏ, ਤੈਨੂੰ ਪਤਾ ਆ ਗਵਾਂਢੀਓਂ ਆਈ ਉੱਥੇ ਚਾਚੀ ਦੇ ਲਾਗੋਂ, ਤੇ ਤੈਨੂੰ ਪਤਾ ਅੱਜ ਕੱਲ੍ਹ ਲੋਕੀ ਗੱਲ ਕਰਨ ਲੱਗੇ ਸੋਚਦੇ ਨਹੀਂ ਹੈਗੇ।
ਮੈਂ ਆਖਣ ਡਈ ਚੱਲ ਉੱਦਾਂ ਹੀ ਚਾਹ ਧਰ ਦਿੰਦੀ ਹਾਂ।
ਨਹੀਂ, ਤੂੰ ਜਾ ਫੜ ਲਿਆ, ਚੰਗੇ ਨਹੀਂ ਲੱਗੀਦਾ ਏਦਾਂ।
ਚੱਲ ਠੀਕ ਹੈ, ਮੈਂ ਚਾਹ ਧਰਦਾ, ਫਿਰ ਲੈ ਆਉਂਦੀ ਹਾਂ।
ਆ ਕੇ ਧਰ ਲਈ। ਆਂਟੀ ਜੀ, ਹੁਣ ਦੱਸੋ ਮੈਨੂੰ ਜਿਹੜੀ ਵੀ ਗੱਲ ਕਰਨੀ ਆ। ਹੁਣ ਉਹਨੂੰ ਮੈਂ ਭੇਜ ਕੇ ਆਈ ਆ ਕਿਤੇ, ਉਹਨੇ ਪਤਾ ਨਹੀਂ 5-10 ਮਿੰਟਾਂ 'ਚ ਭਾਵੇਂ ਮੁੜ ਕੇ ਆ ਜੇ।
ਮੈਂ ਤੈਨੂੰ ਇਹੋ ਹੀ ਕਹਿਣਾ ਸੀ, ਮੈਂ ਤੈਨੂੰ ਉਦਣ ਕਹਿਣਾ ਉਹਨਾਂ ਕੋਲ ਠੇਕਾ ਮੰਗ, ਤੈਨੂੰ ਉਹਨਾਂ ਕੁਝ ਨਹੀਂਗਾ ਦੇਣਾ। ਤੂੰ ਜੋ ਠੇਕਾ ਚੱਲਦਾ ਵਾ ਨਾ, ਮੈਂ ਤੈਨੂੰ ਉਹ ਤੋਂ ਵੱਧ ਦਊਂਗੀ। ਉਦਣ ਗੱਲ ਕਹੀ ਸੀ, ਕੀਤੀ ਤੂੰ ਆਪਣੀ ਚਾਚੀ ਨਾਲ?
ਨਹੀਂ ਆਂਟੀ ਜੀ, ਮੈਂ ਤੇ ਹਜੇ ਨਾ ਇਹਦੇ ਬਾਰੇ ਕੁਛ ਨਹੀਂ ਸੋਚਿਆ ਤੇ ਨਾ ਮੈਂ ਉਹਨਾਂ ਨਾਲ ਗੱਲ ਹੀ ਕੀਤੀ ਆ।
ਤੇ ਮੇਰੀ ਗੱਲ ਸੁਣ, ਉਧਰੋਂ ਤੈਨੂੰ ਕੁਝ ਨਹੀਂ ਮਿਲਣਾ, ਤੇ ਮੈਂ ਤੈਨੂੰ ਜਿੰਨਾ ਠੇਕਾ ਚੱਲਦਾ ਵਾ ਉਹ ਤੋਂ 5-10 ਹਜ਼ਾਰ ਵੱਧ ਦਊਂਗੀ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੈਂ ਨਾ ਹਜੇ ਆਪਣੇ ਘਰ ਵਾਲੇ ਨਾਲ ਵੀ ਸਲਾਹ ਨਹੀਂ ਕੀਤੀ ਹੈਗੀ। ਤੁਹਾਨੂੰ ਪਤਾ ਮੈਂ ਜਦੋਂ ਤੱਕ ਇਹਨਾਂ ਨਾਲ ਗੱਲ ਨਹੀਂ ਨਾ ਕਰਾਂਗੀ, ਉਦੋਂ ਤੱਕ ਕੋਈ ਹੱਲ ਨਹੀਂ ਨਿਕਲ ਸਕਦਾ ਇਹ ਚੀਜ਼ ਦਾ, ਤੇ ਨਾ ਮੈਂ ਤੁਹਾਨੂੰ ਆਪਣੇ ਕੋਲੋਂ ਕਹਿ ਹੀ ਸਕਦੀ ਆ।
ਪੂਜਾ, ਹੁਣ ਤੇ ਝੋਨੇ ਲੱਗਣੇ ਸ਼ੁਰੂ ਹੋ ਚੱਲੇ ਆ, ਤੂੰ ਕਦੋਂ ਗੱਲ ਕਰਨੀ ਆ?
ਇਹ ਤੇ ਮੌਕਾ ਨਿਕਲਣ ਡਿਆ।
ਚਲੋ ਕੋਈ ਨਹੀਂ, ਅਸੀਂ ਵੇਖ ਲੈਂਦੇ ਆਂ ਆਪਣੇ ਘਰ ਸਲਾਹ ਕਰਕੇ, ਫਿਰ ਤੁਹਾਨੂੰ ਦੱਸ ਦਾਂਗੇ। ਤੁਹਾਨੂੰ ਤੇ ਪਤਾ ਹੀ ਆ ਸਾਰੀ ਗੱਲ ਦਾ, ਮੇਰੇ ਤੇ ਅੱਗੇ ਮਾਂ ਪਿਓ ਨਹੀਂ ਹੈਗੇ, ਉਹਨਾਂ ਕੋਲ ਹੀ ਤੇ ਮੈਂ ਮਾੜਾ ਮੋਟਾ ਜਾਨੀ ਆਉਣੀ ਆ, ਤੇ ਉਹ ਵੀ ਜੇ ਮੈਂ ਤੁਹਾਨੂੰ ਪੈਲੀ ਦੇਤੀ ਤੇ ਮੇਰੇ ਕੋਲ ਤੇ ਉਹ ਵੀ ਛੁੱਟ ਜਾਣੇ ਆ, ਫਿਰ ਮੈਂ ਕਿੱਧਰ ਨੂੰ ਜਾਊਂਗੀ?
ਚੱਲ ਪਰਖੇ ਤੇ ਜਾਣਗੇ ਪੂਜਾ, ਉਹਨਾਂ ਦਾ ਪਤਾ ਤੇ ਤੈਨੂੰ ਲੱਗ ਜਾਊਗਾ। ਉਹ ਸਿਰਫ ਤੇਰੀ ਜਾਇਦਾਦ ਕਰਕੇ ਹੀ ਆ, ਉਂਝ ਤੈਨੂੰ ਕੋਈ ਨਹੀਂ ਚਾਹੁੰਦਾ ਉੱਥੇ।
ਪਰ ਪਤਾ ਨਹੀਂ ਤੁਹਾਨੂੰ ਹੀ ਕਿਉਂ ਇਦਾਂ ਲੱਗਦਾ ਵਾ, ਮੇਰੇ ਨਾਲ ਤੇ ਕਦੀ ਕੋਈ ਇਦਾਂ ਦੀ ਗੱਲਬਾਤ ਕੀਤੀ ਨਹੀਂ ਉਹਨਾਂ ਨੇ।
ਮੈਂ ਗੱਲਾਂ ਸੁਣਦੀ ਆ ਨਾ ਉਹਨਾਂ ਦੀਆਂ, ਸਾਡਾ ਗਵਾਂਢ ਆ, ਸਾਨੂੰ ਸਾਰਾ ਪਤਾ ਵਾ।
ਚਲੋ ਕੋਈ ਨਹੀਂ, ਜੇ ਤੁਸੀਂ ਇੰਨਾ ਹੀ ਜ਼ੋਰ ਲਾਉਂਦੇ ਹੋ ਨਾ, ਤੇ ਮੈਂ ਇੱਕ ਵਾਰੀ ਨਾ ਆਪਣੇ ਘਰ ਵਾਲੇ ਨਾਲ ਸਲਾਹ ਕਰਕੇ ਫਿਰ ਤੁਹਾਨੂੰ ਜ਼ਰੂਰ ਦੱਸਾਂਗੀ। ਤੇ ਕੋਈ ਨਹੀਂ, ਮੈਂ ਨਾ ਕਿਸੇ ਦਿਨ ਟਾਈਮ ਕੱਢ ਕੇ ਨਾ ਤੁਹਾਡੇ ਕੋਲ ਉੱਥੇ ਹੀ ਆਵਾਂਗੀ ਤੇ ਉੱਥੇ ਹੀ ਗੱਲਬਾਤ ਕਰ ਲਾਂਗੇ ਆਪਾਂ। ਤੁਹਾਨੂੰ ਪਤਾ ਇੱਥੇ ਫਿਰ ਸ਼ਰੀਕੇ 'ਚ ਸੌ ਗੱਲਬਾਤ ਹੋ ਜਾਂਦੀ ਆ, ਨਾਲੇ ਮੇਰੀ ਦਰਾਣੀ ਬੜੀ ਤੇਜ਼ ਆ, ਉਹਦੇ ਤੇ ਮਾੜੀ ਜਿਹੀ ਕਿਤੇ ਕੰਨੀ ਭਿਸਕ ਪੈ ਗਈ ਨਾ, ਤੇ ਉਹਨੇ ਤੇ ਸਾਰੇ ਕਿਤੇ ਗੱਲ ਉਡਾ ਦੇਣੀ ਆ ਵੀ ਇਹਦੇ ਕੋਲ ਪੈਲੀ ਏਦਾਂ ਕਰਕੇ ਉਹ ਮੰਗਦੇ ਆ, ਗਵਾਂਢ ਮੰਗਦੇ ਆ, ਤੇ ਇਹਨੇ ਚਾਚਿਆਂ ਕੋਲ ਖੋਹ ਕੇ ਉੱਧਰ ਦਿੱਤੀ ਆ। ਤੇ ਤੁਹਾਨੂੰ ਪਤਾ ਫਿਰ ਉੱਧਰ ਦੀਆਂ ਗੱਲਾਂ ਇੱਧਰ ਦੱਸਾਂ ਤੇ ਫਿਰ ਕਿੰਨਾ ਫਰਕ ਪੈਂਦਾ ਵਾ, ਹਨਾ?
ਹੁਣ ਸਾਰੇ ਲੋਕੀ ਵਾਹਣ ਪੁੱਟਣ ਡਏ ਆ, ਪੈਲੀਆਂ ਪੁੱਟਣ ਡਏ ਮਤਲਬ, ਤੇ ਤੂੰ ਗੱਲ ਕਰ ਲੈ ਇੱਕ ਦੋ ਦਿਨਾਂ ਦੇ ਵਿੱਚ, ਤੇ ਫਿਰ ਅਸੀਂ ਤੈਨੂੰ ਠੇਕਾ ਦੇ ਕੇ ਫੇਰ ਹੀ ਅਸੀਂ ਟਰੈਕਟਰ ਵਿੱਚ ਵਾੜਾਂਗੇ।
ਹਾਂਜੀ, ਉਹ ਤੇ ਗੱਲ ਤੁਹਾਡੀ ਠੀਕ ਆ। ਕੋਈ ਨਹੀਂ, ਮੈਂ ਕਰਦੀ ਆ ਇੱਕ ਦੋ ਦਿਨ ਤੱਕ ਟਾਈਮ ਕੱਢ ਕੇ ਨਾ, ਤੇ ਫਿਰ ਆਉਂਦੀ ਆ।
ਚੱਲ ਫਿਰ ਮੈਨੂੰ ਵੀ ਪਤਾ ਹੋਊ, ਸਾਡੀ ਸੈਲਰੀ ਆ ਜਾਣੀ ਪਹਿਲੀ ਨੂੰ। ਤੇ ਬਾਕੀ ਜਿੰਨੇ ਹੋਰ ਪੈਸੇ ਬਣਨਗੇ ਅਸੀਂ ਤੇਰੇ ਹੱਥ ਤੇ ਰੱਖ ਕੇ, ਤੂੰ ਸਾਨੂੰ ਦੱਸ ਦੀਂ ਸਲਾਹ ਕਰਕੇ ਆਪਣੇ ਘਰ।
ਠੀਕ ਆ।
ਤੇ ਤੈਨੂੰ ਦੇ ਕੇ ਅਸੀਂ ਫਿਰ ਪੈਲੀ ਦੇ ਵਿੱਚ ਵੜਾਂਗੇ।
ਕੋਈ ਗੱਲ ਨਹੀਂ, ਮੈਂ ਕਰਕੇ ਸਲਾਹ ਫਿਰ ਤੁਹਾਨੂੰ ਦੱਸ ਦੂੰਗੀ। ਇੱਕ ਦੋ ਦਿਨ ਤੱਕ ਮੈਂ ਟਾਈਮ ਕੱਢ ਕੇ ਤੇ ਆਉਣੀ ਆ ਉੱਥੇ।
ਤੇ ਆ ਮੈਨੂੰ ਨਾ ਆਪਣਾ ਫੋਨ ਸੇਵ ਕਰ ਦੇ, ਇਹਦੇ ਵਿੱਚ ਨੰਬਰ।
ਲਿਆਓ।
ਤੇ ਠੀਕ ਆ, ਮੈਂ ਹੁਣ ਚੱਲਦੀ ਫਿਰ, ਹੈਂ।
ਚੰਗਾ।
ਇੱਕ ਦੋ ਦਿਨ ਚ ਦੱਸ ਦਿਓ।
ਹਾਂਜੀ ਹਾਂਜੀ, ਕੋਈ ਨਹੀਂ, ਦੱਸ ਦੂੰਗੀ।